ਗਰੰਟੀ ਵਾਲੀ ਗੱਲ ਹੈ ਜੀ, ਜਦੋਂ ਤੁਸੀਂ ਅੱਜ ਦੀ ਕੋਠੀ ਦੇਖੋਗੇ, ਕੋਠੀ ਦਾ ਰੇਟ ਤੁਸੀਂ ਸੁਣੋਗੇ, ਨਾਲ ਦੀ ਨਾਲ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਜਮਾ ਸਸਤੀ ਮਾਲਕ ਨੇ ਵੇਚਣੀ ਹੈ। ਰੇਟ ਮਾਲਕ ਨੇ ਸਿਰਫ 9,30,000 ਰੁਪਇਆ ਇੱਕ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ ਬਹਿ ਕੇ। ਤੇ ਗੱਲਬਾਤ ਵੀਡੀਓ ਦੀ ਸਾਰੀ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜਿਹੜੇ ਏਰੀਆ 'ਚੋਂ ਤੁਸੀਂ ਡਿਮਾਂਡ ਕੀਤੀ ਸੀਗੀ ਤੇ ਜਿਹੋ ਜਿਹੇ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ, ਓਨੇ ਕੁ ਰੇਟ 'ਚ ਆਪਾਂ ਕੋਠੀ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਨੇ ਫਰਮਾਇਸ਼ ਕੀਤੀ ਸੀ, ਉਹਨਾਂ ਦੇ ਨਾਮ ਵੀ ਤੁਹਾਨੂੰ ਮੈਂ ਦੱਸ ਦੇਣਾ। ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਸੀਗਾ, ਇਹਨਾਂ ਦਾ ਨਾਮ ਹੈ ਜੀ ਰਜਨੀ ਸ਼ਰਮਾ। ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਅੱਜ ਜਿਹੜੇ ਏਰੀਆ 'ਚ ਕੋਠੀ ਲੈ ਕੇ ਪਹੁੰਚੇ, ਇਸ ਏਰੀਆ ਵਾਸਤੇ ਇੰਨੇ ਕੁ ਰੇਟ ਵਾਸਤੇ ਇਹਨਾਂ ਦੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ ਜੀ। ਦੂਜਾ ਕਮੈਂਟ ਹੈ ਜੀ ਜੀਤੀ ਸਿੰਘ, ਤੀਜਾ ਕਮੈਂਟ ਹੈ ਜੀ ਗੁਰਵਿੰਦਰ ਸਿੰਘ, ਰਮਨ, ਗੋਪਾਲ ਸਿੰਘ, ਕੁਲਦੀਪ ਸਿੰਘ ਜੀ ਤੇ ਹਰਜਿੰਦਰ ਸਿੰਘ ਤੇ ਗੁਰਵਿੰਦਰ ਸਿੰਘ, ਵਿੱਕੀ ਔਜਲਾ, ਸੁਖਜੀਤ ਖੰਨਾ ਜੀ। ਤੇ ਅਗਲਾ ਕਮੈਂਟ ਹੈ ਤਰਸੇਮ ਤੇ ਮਨਜੀਤ ਕੌਰ। ਅਗਲਾ ਕਮੈਂਟ ਹੈ ਜੀ ਸਰਬਜੀਤ ਕੌਰ। ਜਿੰਨੇ ਤੁਸੀਂ ਕਮੈਂਟ ਕੀਤੇ ਬਹੁਤ ਚੰਗਾ ਲੱਗਦਾ ਸੀ, ਕਮੈਂਟ ਕਰਦੇ ਰਿਹਾ ਕਰੋ ਤੇ ਤੁਹਾਡੇ ਵਾਸਤੇ ਆਪਾਂ ਡੇਲੀ ਤੁਹਾਡੀ ਫਰਮਾਇਸ਼ ਤੇ ਕੋਠੀ ਲੈ ਕੇ ਪਹੁੰਚਦੇ ਹਾਂ ਜੀ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਪਾਇਓ। ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿਆਂ ਜੀ। ਵੀਡੀਓ 'ਚ ਆਪਾਂ ਇੱਕ ਤਾਂ ਘਰ ਲੈ ਕੇ ਪਹੁੰਚੇ ਹਾਂ ਜੀ ਜਮਾ ਸਸਤਾ, ਤੇ ਇੱਕ ਆਪਾਂ ਬਹੁਤ ਸੋਹਣੀ ਤਿਆਰ ਕੀਤੀ ਹੋਈ ਕੋਠੀ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਦੋਵੇਂ ਚੀਜ਼ਾਂ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਤੁਸੀਂ ਕੋਠੀ ਨੂੰ ਦੇਖੋ ਜੀ, ਕੋਠੀ ਦਾ ਮੇਨ ਗੇਟ ਤੇ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਪੂਰੀ ਵੀਡੀਓ ਮਾਲਕ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਅੰਦਰ ਦਾ ਸਾਰਾ ਕੁਝ ਇੱਕ ਵਾਰੀ ਚੈੱਕ ਕਰੋ ਜੀ। ਲੋਬੀ ਬਹੁਤ ਸੋਹਣੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਲੋਬੀ ਦੇ ਵਿੱਚ ਅਟੈਚ ਹੀ ਆਪਾਂ ਨੂੰ ਓਪਨ ਕਿਚਨ ਦੇਖਣ ਨੂੰ ਮਿਲੂਗਾ ਤੇ ਸਾਰਾ ਕੰਮ ਜਿੰਨਾ ਮਾਲਕ ਨੇ ਕਰਵਾ ਰੱਖਿਆ ਸੀ ਬਹੁਤ ਜ਼ਿਆਦਾ ਸੋਹਣਾ ਹੋਇਆਗਾ। ਕਮਰੇ ਬਹੁਤ ਸੋਹਣੇ ਵਧੀਆ ਬਣੇ ਹੋਏ ਨੇ। ਛੱਤ ਦੇਖੋ ਜੀ ਪੀਓਪੀ ਹੋਈ ਹੈ, ਕੰਧਾਂ ਤੇ ਵਾਲਪੇਪਰ ਦਾ ਕੰਮ ਹੋਇਆਗਾ। ਵਧੀਆ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ ਜੀ। ਬਾਹਰਲੀ ਸਾਈਡ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਵਧੀਆ ਪੋਰਚ ਏਰੀਆ ਦੇਖਣ ਨੂੰ ਮਿਲੂਗਾ। ਕੋਈ ਵੀ ਗੱਡੀ ਆ ਜੀ ਆਰਾਮ ਨਾਲ ਸਿੱਧੀ ਅੰਦਰ ਲੱਗਦੀ ਆ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆਗਾ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਡੈਕੋਰੇਸ਼ਨ ਦਾ ਜਿੰਨਾ ਕੰਮ ਹੋਇਆਗਾ, ਡੈਕੋਰੇਸ਼ਨ ਦਾ ਖਾਸ ਧਿਆਨ ਵਿੱਚ ਰੱਖ ਕੇ ਸਾਰਾ ਕੰਮ ਕਰਵਾਇਆ ਹੋਇਆ ਸੀ। ਸਾਰਾ ਕੁਝ ਵਧੀਆ ਗਾ। ਵੀਡੀਓ ਪੂਰੀ ਵਧੀਆ ਇਹਨਾਂ ਨੇ ਬਣਾ ਕੇ ਭੇਜੀ ਆ। ਆਹ ਕੋਠੀ ਤਾਂ ਤੁਸੀਂ ਦੇਖ ਹੀ ਰਹੇ ਹੋ ਸੀ। ਇਹ ਤੋਂ ਇਲਾਵਾ ਤੁਹਾਨੂੰ ਅੱਗੇ ਹੋਰ ਇੱਕ ਘਰ ਦੇਖਣ ਨੂੰ ਮਿਲੂਗਾ, ਉਹ ਜਮਾਂ ਹੀ ਸਸਤਾ ਸੀ। ਉਹਦਾ ਰੇਟ ਹੈਗਾ ਗਾ 9,30,000 ਰੁਪਿਆ। ਤੇ ਜਿਹੜੀ ਕੋਠੀ ਤੁਸੀਂ ਇਹ ਦੇਖ ਰਹੇ ਹੋ, ਇਹ 117 ਗਜ਼ ਥਾਂ ਦੇ ਵਿੱਚ ਬਣੀ ਹੋਈ ਹੈ ਜੀ। 117 ਗਜ਼ ਥਾਂ ਹੈ ਤੇ ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਇੱਕ ਬਾਥਰੂਮ ਮਿਲ ਜੂਗਾ ਜੀ। ਤੇ ਆਪਣੇ ਕੋਲੇ ਕੋਠੀ ਜਿਹੜੀ ਇਹ ਪਹੁੰਚੀ ਆ ਪਟਿਆਲੇ ਸਾਈਡ ਤੋਂ ਪਹੁੰਚੀ ਹੈ ਜੀ। ਪਟਿਆਲੇ ਏਰੀਆ 'ਚ ਕੋਠੀ ਹੈ ਇਹ। ਕੋਈ ਜਾ ਕੇ ਦੇਖਣਾ ਚਾਹੁੰਦਾਗਾ ਤਾਂ ਜਾ ਕੇ ਦੇਖ ਵੀ ਸਕਦੇ ਹੋ।
ਤੇ ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਆ, ਬਾਕੀ ਕੰਮ ਤੁਸੀਂ ਸਾਰਾ ਚੈੱਕ ਕਰ ਹੀ ਲਿਆ ਸੀ। ਜੇ ਆਪਾਂ ਗੱਲ ਕਰੀਏ ਅੰਦਰ ਦੀ ਤਾਂ ਅੰਦਰੋਂ ਸਾਰਾ ਕੰਮ ਰੈਡੀ ਹੈਗਾ। ਕੋਈ ਵੀ ਖਰੀਦਣ ਤੋਂ ਬਾਅਦ ਆਪਾਂ ਨੂੰ 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂਗੀ। ਰਸੋਈ ਦਾ ਕੰਮ ਤੁਸੀਂ ਦੇਖ ਲਿਆ ਸੀਗਾ, ਰਸੋਈ ਪੂਰੀ ਸੋਹਣੀ ਬਣੀ ਹੋਈ ਹੈ, ਕੱਪ ਬੋਰਡ ਸਾਰੇ ਬਣੇ ਹੋਏ ਨੇ, ਜਿੰਨਾ ਫਰਨੀਚਰ ਦਾ, ਜਿੰਨਾ ਲੱਕੜ ਦਾ, ਸਮਾਈਕੇ ਦਾ ਜੋ ਕੰਮ ਹੋਣਾ ਹੁੰਦਾ ਮਾਲਕ ਨੇ ਪਹਿਲਾਂ ਤੋਂ ਸਾਰਾ ਕਰਵਾ ਰੱਖਿਆ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਕੋਠੀ, ਕੋਠੀ ਦਾ ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਜਾਊਗਾ ਜੀ। ਬਾਕੀ ਆਪਾਂ ਇੱਕ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 30 ਲੱਖ ਰੁਪਇਆ ਇੱਕ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਸੀਗੇ ਮੌਕੇ ਤੇ ਘੱਟ ਵੱਧ ਕਰ ਲੈਂਗੇ। ਖਾਸ ਪਟਿਆਲੇ ਤੋਂ ਕੋਠੀ ਆ ਜੀ, 117 ਗਜ਼ ਥਾਂ ਹੈ। ਬਾਕੀ ਕੋਈ ਗੱਲ ਕਰਨਾ ਚਾਹੁੰਦਾ ਮਾਲਕ ਨਾਲ ਤਾਂ ਨੰਬਰ ਸਕਰੀਨ ਤੇ ਆ ਮਾਲਕ ਦਾ 7814314463, 7814314463। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ, ਚਾਹੇ ਕੋਠੀ ਬਾਰੇ ਕੋਈ ਗੱਲ ਕਰਨੀ ਹੈ, ਚਾਹੇ ਕੋਠੀ ਦੀ ਜਾਣਕਾਰੀ ਵਾਸਤੇ ਕੋਈ ਗੱਲ ਕਰਨੀ ਹੈ, ਤੁਸੀਂ ਆਪੇ ਫੋਨ ਕਰ ਲਿਓ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਜਦੋਂ ਮਾਲਕ ਨਾਲ ਤੁਸੀਂ ਸਾਰੀ ਗੱਲਬਾਤ ਕਰ ਲਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ। ਜਦੋਂ ਤੁਸੀਂ ਜਾਣਾ ਹੋਇਆ ਮਾਲਕ ਨੂੰ ਕਹਿ ਦਿਓ ਇੰਨੇ ਕੁ ਵਜੇ ਇਸ ਦਿਨ ਅਸੀਂ ਆਵਾਂਗੇ ਤੇ ਫਰੀ ਰਹੋ। ਜਾ ਕੇ ਦੇਖ ਲਿਓ, ਗੱਲਬਾਤ ਕਰਕੇ ਰੇਟ ਮੁਕਾ ਕੇ ਜਾ ਕੇ ਦੇਖ ਕੇ ਤੇ ਜਦੋਂ ਪਸੰਦ ਆਉਂਦੀ ਹੈ ਗੱਲਬਾਤ ਕਰ ਲਿਓ ਜੀ, ਰੇਟ ਕੀਤਾ ਜਾਊਗਾ ਤੇ ਤੁਸੀਂ ਕੋਠੀ ਨੂੰ ਖਰੀਦ ਸਕਦੇ ਹੋ ਜੀ। ਆਹ ਸੀਗੀ ਕੋਠੀ ਜਿਹੜੀ ਆਪਾਂ ਪੂਰੀ ਟੌਪ ਦੀ ਲੈ ਕੇ ਪਹੁੰਚੇ ਸੀਗੇ। ਇਹ ਤੋਂ ਇਲਾਵਾ ਤੁਹਾਨੂੰ ਅੱਗੇ ਘਰ ਵੀ ਦਿਖਾਵਾਂਗੇ ਜਿਹੜਾ 9 ਲੱਖ ਤੇ 30 ਹਜ਼ਾਰ ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਪਹੁੰਚਿਆ ਸੀ। ਤੇ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲ ਵੀ ਕੋਠੀ ਹੈ, ਘਰ ਆ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਪਿੰਡ ਚੋਂ, ਕਿਸੇ ਵੀ ਸ਼ਹਿਰ ਚੋਂ, ਕਿਸੇ ਵੀ ਸਟੇਟ ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਖੇਤ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹੈ, ਕੋਠੀ ਹੈ, ਘਰ ਹੈ, ਪੁਰਾਣਾ ਘਰ ਹੈ, ਵੱਡੀ ਕੋਠੀ ਹੈ, ਛੋਟੀ ਹੈ, ਕਿਵੇਂ ਵੀ ਹੈ ਜੀ, ਨਵੀਂ ਪੁਰਾਣੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਜਿਹੜੀ ਵੀਡੀਓ ਬਣਾਉਣੀ ਹੈ ਜੀ 4 ਤੋਂ 5 ਮਿੰਟ ਦੀ, ਪੂਰੀ ਵਧੀਆ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ ਜੀ, ਤੇ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਨਾ ਤਾਂ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ ਜੀ, ਨਾ ਕੁਝ ਦੱਸਣ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਓ ਤੇ ਆਪਾਂ ਉਹ ਤੋਂ ਬਾਅਦ ਜਲਦੀ ਤੋਂ ਜਲਦੀ ਐਡ ਤੁਹਾਡੀ ਲਾ ਦਾਂਗੇ। ਨਾ ਆਪਣਾ ਕੋਈ ਕਮਿਸ਼ਨ, ਨਾ ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਘਰ ਕੋਠੀ ਮਕਾਨ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਡੇਲੀ ਰੂਟੀਨ 'ਚ ਆਪਣੀ ਵੀਡੀਓ ਦੇਖਣ ਵਾਸਤੇ, ਤੇ Like ਜ਼ਰੂਰ ਕਰ ਦਿਓ ਜੀ। ਤੇ ਗੱਲ ਕਰਾਂਗੇ ਜੀ ਆਪਾਂ ਜਿਹੜਾ 9 ਲੱਖ ਤੇ 30 ਹਜ਼ਾਰ ਦਾ ਘਰ ਲੈ ਕੇ ਪਹੁੰਚਿਆ, ਪੂਰਾ ਵਧੀਆ ਘਰ ਹੈ ਜੀ ਤੇ ਪੂਰਾ ਵਧੀਆ ਬਣਿਆ ਹੋਇਆ, 2.25 ਵਿਸਵੇ ਦਾ ਇਹ ਘਰ ਹੈ ਜੀ, ਪੂਰਾ ਵਧੀਆ ਗਾ। ਤੇ ਆਪਣੇ ਕੋਲੇ ਇਹ ਘਰ ਪਹੁੰਚਿਆਗਾ ਬਰਨਾਲੇ ਸਾਈਡ ਤੋਂ, ਬਰਨਾਲੇ ਤੋਂ 3 ਕਿਲੋਮੀਟਰ ਰਹਿ ਜਾਂਦਾ ਸੀ ਇਹਨਾਂ ਦਾ ਪਿੰਡ, ਘੁੱਦੀ ਇਹਨਾਂ ਦਾ ਪਿੰਡ ਹੈ ਜੀ, ਘੁੱਦੀ ਕਲਾਂ। ਬਰਨਾਲੇ ਤੋਂ ਕੁੱਲ 3 ਕਿਲੋਮੀਟਰ ਰਹਿ ਜਾਂਦਾ, ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ ਹੈਗਾ।
ਤਿੰਨ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਕਿਚਨ ਤੇ ਬਾਥਰੂਮ ਵਗੈਰਾ ਜੀ। ਸਮਰਸੀਬਲ ਮੋਟਰ ਲੱਗੀ ਹੋਈ ਆ ਪਾਣੀ ਵਾਸਤੇ, ਵਧੀਆ ਪਾਣੀ ਹੈ ਜੀ ਤੇ ਸਾਰਾ ਪੱਕਾ ਗਾ, ਫਰਸ਼ ਲੱਗਿਆ ਹੋਇਆ। ਤੇ ਜਿਹੜੀ ਗਲੀ ਲੱਗਦੀ ਹੈ ਜੀ ਫਰੰਟ 'ਚ, ਉਹ ਲੱਗਦੀ ਹੈ 16 ਫੁੱਟ ਦੀ। 16 ਫੁੱਟ ਬਹੁਤ ਹੋ ਜਾਂਦੀ ਹੈ ਜੀ, ਕੋਈ ਵੀ ਗੱਡੀ ਹੋਵੇ, ਚਾਹੇ ਇਨੋਵਾ ਹੈ, ਚਾਹੇ ਸਕੋਰਪੀਓ ਹੈ, ਚਾਹੇ ਇਹਨਾਂ ਤੋਂ ਇਲਾਵਾ ਕੋਈ ਵੀ ਹੈ ਜੀ, ਗੱਡੀ ਦੇ ਆਉਣ ਜਾਣ 'ਚ ਕੋਈ ਦਿੱਕਤ ਨਹੀਂ ਹੋਣੀ ਜੀ। 9 ਲੱਖ 30 ਹਜ਼ਾਰ ਰੁਪਇਆ ਇਸ ਘਰ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਕਰ ਵੀ ਲਵਾਂਗੇ। ਬਾਕੀ ਵਧੀਆ ਗਾ, ਕਮਰੇ ਕੁਮਰੇ ਵਧੀਆ ਬਣੇ ਹੋਏ ਨੇ। ਬਾਕੀ ਦਰਵਾਜ਼ਾ ਪੂਰਾ ਵਧੀਆ ਬਣਿਆ ਹੋਇਆ ਸੀ। ਦਰਵਾਜ਼ੇ ਦੇ ਵਿੱਚ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਬਾਹਰਲੀ ਸਾਈਡ ਹੀ, ਤੁਸੀਂ ਚੈੱਕ ਕਰ ਹੀ ਲਿਆ ਸੀ। ਤੇ ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਵੀਡੀਓ 'ਚ ਇਹਨਾਂ ਨੇ ਦੱਸਿਆ ਹੋਇਆ ਸੀ। ਤੁਸੀਂ ਗੱਲ ਕਰਨੀ ਹੈ ਮਾਲਕ ਨਾਲ ਤਾਂ ਮਾਲਕ ਦਾ ਨੰਬਰ ਹੈ ਜੀ 98778 81802, 98778 ਤੇ 81802। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ, ਗੱਲਬਾਤ ਮਾਲਕ ਨਾਲ ਕਰ ਲਿਓ ਜੀ। ਰੇਟ ਜਦੋਂ ਜਾ ਕੇ ਦੇਖੋਗੇ ਘਰ ਨੂੰ, ਤੁਸੀਂ ਜਾ ਕੇ ਜਦੋਂ ਦੇਖ ਲਿਆ, ਉਹ ਤੋਂ ਬਾਅਦ ਪਸੰਦ ਆ ਗਿਆ, ਉਹ ਤੋਂ ਬਾਅਦ ਰੇਟ ਮੁਕਾਇਓ ਜੀ। ਫੋਨ ਤੇ ਰੇਟ ਦੀ ਗੱਲ ਨਾ ਕਰਿਓ ਜੀ। ਜਦੋਂ ਪਸੰਦ ਆਊਗਾ ਉਹ ਤੋਂ ਬਾਅਦ ਜਾ ਕੇ ਬਹਿ ਕੇ ਤੇ ਰੇਟ ਕਰ ਲਿਓ, ਰੇਟ ਕੀਤਾ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਬਾਕੀ ਜਰੂਰ ਕਮੈਂਟ ਕਰਿਓ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਕੋਠੀ ਵੀ ਤੁਸੀਂ ਦੇਖ ਲਈ ਤੇ ਘਰ ਵੀ ਤੁਸੀਂ ਦੇਖ ਲਿਆ। ਕਮੈਂਟ ਕਰੀ ਜਾਇਓ ਜੀ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।